ਜਿਹੜਾ ਬੰਦਾ ਪੰਜਾਬ ਲਈ ਸੰਘਰਸ਼ ਕਰਦਾ ਹੈ, ਕੌਮ ਲਈ ਸੰਘਰਸ਼ ਕਰਦਾ ਹੈ, ਪੰਥ ਲਈ ਸੰਘਰਸ਼ ਕਰਦਾ, ਉਹ ਪੰਥਕ ਹੈ ਜੀ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਇਸ ਚੀਜ਼ ਤੇ ਜੋ ਦੱਸ ਚੁੱਕਿਆ ਵੀ ਦੇਖੋ, ਇਹ ਰਾਹ ਹੀ ਇਹੋ ਜਿਹਾ ਹੈ ਵੀ ਜੋ ਬੰਦਾ ਆਪਦੇ ਇਤਿਹਾਸ ਨੂੰ ਪੜ੍ਹੇ ਤਾਂ ਆਕਰਸ਼ਿਤ ਹੁੰਦਾ ਹੈ ਵੀ ਇਹ ਸਾਡੇ ਵੱਡੇ ਵਡੇਰੇ ਇਸ ਚੀਜ਼ ਤੇ ਚੱਲੇ ਨੇ, ਜਿਹੜੇ ਅਸਲ ਅਕਾਲੀ ਸਨ। ਆਹ ਬਾਦਲ ਕੇ ਨਹੀਂ, ਇਹਨੂੰ ਪਹਿਲਾਂ ਸੀ ਜਿਹੜੇ ਜਿਨ੍ਹਾਂ ਨੇ ਚਾਬੀਆਂ ਦਾ ਮੋਰਚਾ ਲਾਇਆ ਸੀ, ਆਹ ਐਸਜੀਪੀਸੀ ਲਈ ਜੋ ਉਹਨਾਂ ਦਾ ਤੋਸ਼ੇਖਾਨੇ ਦਾ ਮੋਰਚਾ ਲੱਗਿਆ ਸੀ, ਗੁਰਦੁਆਰਾ ਰਕਾਬਗੰਜ ਸਾਹਿਬ ਦੀ ਕੰਧ ਦਾ ਮੋਰਚਾ ਲੱਗਿਆ ਸੀ, ਕਿੰਨੇ ਬੰਦੇ, ਕਿੰਨੇ ਸਿੱਖ ਸ਼ਹੀਦ ਹੋਏ ਸੀ। ਜੀ। ਤੇ ਉਸ ਤੋਂ ਬਾਅਦ ਤੁਸੀਂ ਦੇਖੋ, ਉਦੋਂ ਬਾਗ ਦਾ ਮੋਰਚਾ ਲਾਇਆ ਸੀ ਅੰਮ੍ਰਿਤਸਰ ਦੇ ਵਿੱਚ, ਅੰਗਰੇਜ਼ਾਂ ਨੇ ਸਿੱਧੀਆਂ ਗੋਲੀਆਂ ਮਾਰੀਆਂ ਸੀ। ਐਡਾ ਵੱਡੀ ਲਾਮਬੰਦੀ ਜਿਸ ਨੂੰ ਜਵਾਹਰ ਲਾਲ ਨਹਿਰੂ ਤੇ ਜੋ ਮੋਹਨਦਾਸ ਗਾਂਧੀ ਵੀ ਅੱਡੀਆਂ ਚੁੱਕ ਚੁੱਕ ਕੇ ਵੇਂਹਦੇ ਸੀ ਵੀ ਇਹ ਪੰਜਾਬ ਦੇ ਵਿੱਚ ਐਡੀ ਵੱਡੀ ਲਾਮਬੰਦੀ ਹੋ ਕਿਵੇਂ ਗਈ, ਤੇ ਉਹ ਵੀ ਬੜੇ ਇਸ ਚੀਜ਼ ਤੋਂ ਪ੍ਰੇਰਿਤ ਹੋਏ ਸੀ। ਉਸ ਤੋਂ ਬਾਅਦ ਚੋਂ ਪੰਜਾਬੀ ਸੂਬੇ ਦੇ ਲਈ ਕਿੱਡੀ ਵੱਡੀ ਮੁਹਿੰਮ ਚਲਾਈ ਮਾਸਟਰ ਤਾਰਾ ਸਿੰਘ ਹੋਰਾਂ ਨੇ, ਕਿੰਨੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਾਡੇ ਜਿਹੜੇ ਕੌਮੀ ਨੌਜਵਾਨਾਂ ਨੇ। ਤਾਂ ਦੇਖੋ, ਜਦੋਂ ਆਪਾਂ ਜਾਇਜ਼ ਜਿਹੀ ਗੱਲ ਹੈ ਉਸ ਇਤਿਹਾਸ ਨੂੰ ਪੜ੍ਹਦੇ ਹਾਂ, ਤਾਂ ਮੇਰੇ ਹਿਸਾਬ ਦੇ ਨਾਲ ਬੰਦਾ ਉਸ ਚੀਜ਼ ਵੱਲ ਆਕਰਸ਼ਿਤ ਜ਼ਰੂਰ ਹੁੰਦਾ ਹੈ ਜੀ।